ਚਲੋ ਭਾਈ, ਮਾਲਕ ਦੇ ਦਰਬਾਰ ਵਿੱਚ ਹੁਕਮ ਆ ਗਿਆ, ਹੁਕਮ ਫਕੀਰ ਦਾ ਤੇ ਸੌਦਾ ਭਾਈ ਤਕਦੀਰ ਦਾ। ਮਾਲਕ ਹੀ ਕਹਿੰਦਾ ਕੋਈ ਬੀਬੀ ਆਈ ਘਰ ਬਾਰੇ ਵੀ ਪੁੱਛਣ ਵਾਸਤੇ ਤੇ ਆਪਦੇ ਸਰੀਰ ਦੇ ਵਿੱਚ ਜਿਵੇਂ ਗਿੱਲਾ ਗੋਹਾ ਧੁਖਦਾ ਰਹਿੰਦਾ, ਚੌਵੀ ਘੰਟੇ ਸਰੀਰ 'ਚ ਪੀੜਾਂ ਪਈ ਜਾਂਦੀਆਂ, ਦਰਦਾਂ ਪਈ ਜਾਂਦੀਆਂ, ਬੁਰੇ ਹਾਲ ਮੌਕੇ ਦਿਹਾੜੇ ਆ। ਮਾਰ ਕੇ ਮਾਰੋ ਆਵਾਜ਼, ਇੱਥੇ ਕੌਣ ਆਈ, ਕਿੱਥੋਂ ਆਏ ਬੱਚਾ?
ਜੈਤੋ ਤੋਂ ਆਇਆ।
ਚੌਵੀ ਘੰਟੇ ਸਰੀਰ ਦੇ ਵਿੱਚ ਪੀੜਾਂ ਪਈ ਜਾਂਦੀਆਂ। ਜਿਵੇਂ ਮੇਰੇ ਕੋਲ ਜੈਤੋ ਤਾਂ ਬਾਬੇ ਬਹੁਤ, ਉੱਥੋਂ ਇਲਾਜ ਕਰਾਇਆ।
ਬਾਬਾ ਅਸੀਂ ਕੋਈ ਛੱਡਿਆ ਹੀ ਨਹੀਂ ਬਾਬਾ, ਅਸੀਂ ਤਾਂ ਕੋਈ ਨਹੀਂ ਬਾਬਾ ਛੱਡਿਆ, ਸਾਰੇ
ਹਾਂ, ਕੋਈ ਬਾਬਾ ਛੱਡਿਆ ਕਿਤੋਂ ਆਰਾਮ ਨਹੀਂ ਆਇਆ, ਪੀੜਾਂ ਹੀ ਪਈ ਜਾਂਦੀਆਂ ਸਰੀਰ।
ਸਭ ਦੇ ਆਰਾਮ ਨਹੀਂ ਆਇਆ।
ਇਹ ਮੁੰਡਾ ਕੌਣ ਤੇਰੇ ਘਰੋਂ?
ਇਹ ਨਹੀਂ, ਮੇਰਾ ਬੇਟਾ ਵਾ।
ਤੇਰਾ ਬੇਟਾ। ਬੋਲ ਸੱਚੇ ਦਰਬਾਰ ਕੀ। ਪੀੜਾਂ ਦਈਏ ਢਾਹ ਤੇ ਫਿਰ ਇਲਾਜ ਲੈਂਗੀ ਕਰਾ, ਪੱਕੀ ਗੱਲ। ਬੋਲ ਭੈਰੋਂ ਜੱਟੀ ਦੇ ਦਰਬਾਰ ਕੀ। ਕਹੇ ਬਾਬਾ ਕੀ ਕਹਿੰਦਾ? ਬੀਬੀ ਇੱਕ ਜਨਾਨੀ ਆਣ ਕੇ ਤੇਰੇ ਕੋਲੇ ਖੜ ਗਈ ਆ, ਆਂਦੀ ਬਾਬਾ ਕੈਂਸਰ ਦੇ ਨਾਲ ਮੇਰੀ ਮੌਤ ਹੋਈ ਹੈ। ਬੋਲ ਸੱਚੇ ਦਰਬਾਰ।
ਕੈਂਸਰ ਦੇ ਨਾਲ ਤਾਂ ਪਤਾ ਨਹੀਂ ਬਾਬਾ ਜੀ, ਕੈਂਸਰ ਦੇ ਨਾਲ ਕੌਣ, ਪਤਾ ਨਹੀਂ ਕੌਣ ਆ ਕੈਂਸਰ।
ਕੌਣ ਬੁੜੀ ਆ? ਹੂੰ
ਕਿ
ਆਂਦੀ ਸਾਰਾ ਸਰੀਰ ਸੁੱਜ ਫੁੱਲ ਕੇ ਗਿਆ, ਗਲ ਪਲ ਕੇ ਮੰਜੇ ਤੇ ਮਰ ਮਰੀ ਆ ਮੈਂ।
ਹਾਂਜੀ ਬਾਬਾ ਜੀ, ਹਾਂਜੀ।
ਹਾਂ,
ਉਹ ਤਾਂ ਪਤਾ ਨਹੀਂ ਕੌਣ ਆ ਜਨਾਨੀ, ਕਿੱਥੋਂ, ਮੇਰੇ ਸਹੁਰਿਆਂ ਤੋਂ ਹੀ ਇੱਥੋਂ ਕਿ ਵੀ ਪੇਕੇ।
ਇਹ ਨਹੀਂ ਮੈਨੂੰ ਪਤਾ ਕਿ ਸਹੁਰਿਆਂ ਦਾ, ਇਹ ਨਹੀਂ ਪਤਾ ਮੈਨੂੰ ਤੇਰੇ ਪੇਕਿਆਂ ਤੋਂ, ਪਰ ਮੰਜੇ ਦੇ ਉੱਤੇ ਤਿੰਨ ਸਾਲ ਰੁਲ ਕੇ ਮਰੀ ਜਾਂਦੀ ਆ। ਸਰੀਰ ਦੇ ਵਿੱਚ ਆਂਦੀ ਮੇਰਾ ਸਰੀਰ ਜੁੜਿਆ ਗਿਆ ਸੀ, ਬੁਰਾ ਹੋ ਗਿਆ ਸੀ, ਅੰਗ ਅੰਗ ਸਰੀਰ ਮੇਰਾ ਦੇ ਗਲ ਪਲ ਗਿਆ ਸੀ। ਮੈਂ ਉਹ ਇੱਕ ਚੁੰਬੜੀ ਹੋਈ
ਸਾਡੇ ਚਾਚੇ ਦੀ ਕੁੜੀ ਸੀ, ਉਹਦਾ ਗਲ ਫੁੱਲ ਗਿਆ, ਜਨੇਊ ਆਂਦੀ ਸੀ।
ਹਾਂ,
ਉਹਦਾ ਗਲ ਪੂਰੀ ਸਾਰਾ ਪੱਕਿਆ ਸੀ, ਉਹ ਕਹਿੰਦਾ ਜਨੇਊ ਨਿਕਲ।
ਉਹਦੇ ਗਲ ਦੇ ਵਿੱਚ ਜਨੇਊ ਵੀ ਸੀ, ਉਹਦੇ ਗਲ ਦੇ ਵਿੱਚ ਕੈਂਸਰ ਵੀ ਸੀ। ਬੋਲ ਸੱਚੇ ਦਰਬਾਰ ਕੀ।
ਕੈਂਸਰ ਦਾ ਤਾਂ ਪਤਾ ਨਹੀਂ ਬਾਬਾ ਜੀ।
ਤੇਰੀ ਭੈਣ ਲੱਗਦੀ ਹੈ, ਭੈਣ ਸੀ।
ਨਹੀਂ, ਮੇਰੀ ਭੈਣ ਨਹੀਂ, ਤੇ ਡੈਡੀ ਦੀ ਭੈਣ ਸੀ, ਇਹ ਚਾਚੇ ਦੀ ਕੁੜੀ।
ਹੂੰ
ਇਹਨਾਂ ਦੇ ਚਾਚੇ ਦੀ ਕੁੜੀ ਸੀ, ਇਹ ਡੈਡੀ ਦੀ।
ਭੈਣ ਕਹਿੰਦੀ ਮੈਂ ਭੈਣ ਲੱਗਦੀ ਇਹਨਾਂ ਤੋਂ। ਆਂਦੀ ਪਹਿਲੋਂ ਮੇਰੇ ਤੇ ਬਾਬਾ ਪਾਉਣ ਵੀ ਆਉਂਦੀ ਨਹੀਂ ਸੀ। ਬੋਲ ਸੱਚੇ ਦਰਬਾਰ ਕੀ। ਉਹਤੇ ਪਾਉਣ ਆ ਜਾਂਦੀ ਸੀ।
ਭੈਣ ਤਾਂ ਕੋਈ ਬਾਬਾ ਜੀ ਮੇਰੀ ਮਰੀ ਨਹੀਂ।
ਇਹਦੇ ਪਿਓ ਦੀ ਭੈਣ ਤਾਂ ਮਰੀ ਆ ਨਾ, ਤੇਰੀ ਤਾਂ ਭੂਆ ਬਣ ਗਈ, ਨਨਾਣ ਬਣ
ਹਾਂਜੀ ਹਾਂਜੀ। ਨਹੀਂ ਨਹੀਂ, ਨਣਦ ਬਣਦੀ ਹੈ ਬਾਬਾ ਜੀ।
ਨਨਾਣ।
ਵੀ।
ਉਹ ਤੇ ਨਹੀਂ ਪਾਉਣ ਨਹੀਂ ਸੀ।
ਅੱਛਾ, ਤੇਰੇ ਘਰ ਵਾਲੇ ਦੀ ਭੈਣ ਮਰੀ,
ਹਾਂਜੀ, ਚਾਚੇ ਦੀ ਕੁੜੀ ਮਰੀ ਉਹਨਾਂ ਦੀ। ਹਾਂਜੀ।
ਉਹਦਾ ਸਾਰਾ ਸਰੀਰ ਗਲ ਪਲ ਗਿਆ ਸੀ, ਬੁਰਾ ਹਾਲ ਹੋ ਗਿਆ, ਮੰਗੇ ਤਿੰਨ ਸਾਲ ਮੰਜੇ ਦੇ ਉੱਤੇ ਰੁਲ ਕੇ ਮਰੀ।
ਹਾਂਜੀ। ਹਾਂਜੀ।
ਮਰੀ ਆ ਕਿ ਨਹੀਂ ਮਰੀ?
ਮਰੀ ਹੈ ਬਾਬਾ ਜੀ।
ਮਰੀ ਆ ਨਾ।
ਹਾਂਜੀ।
ਐਵੇਂ ਮੇਰੇ ਮਗਰ ਲੱਗ ਕੇ ਆ ਨਹੀਂ ਕਹੇ।
ਨਹੀਂ ਬਾਬਾ ਜੀ, ਮਰੀ ਆ।
ਉਹ ਆਂਦੀ ਜਿਹੜਾ ਮੈਂ ਸਰੀਰ ਫੜਿਆ, ਸਭ ਤੋਂ ਪਹਿਲੋਂ ਇਹਦੀਆਂ ਮੈਂ ਲੱਤਾਂ ਫੜੀਆਂ, ਲੱਤਾਂ 'ਚ ਦਰਦ ਸ਼ੁਰੂ ਹੋਈ ਸੀ।
ਹਾਂਜੀ।
ਦੱਸੀ ਪਹਿਲਾਂ ਇੰਨਾ ਥਾਵਾਂ 'ਚ ਦਰਦ ਹੁੰਦੀ ਸੀ।
ਦਰਦ ਹੁੰਦੀ, ਝਰਨ ਝਰਨ ਕੇ ਪੜਦੇ।
ਹਾਂ,
ਹਾਂਜੀ, ਹੁੰਦੀ ਸੀ।
ਹਾਂਜੀ, ਮੈਂ ਇਹਦਾ ਸਰੀਰ ਫੜਿਆ। ਇੱਕ ਮੈਨੂੰ ਇੱਕ ਦੱਸੀ ਹੋਰ, ਨੌਜਵਾਨ ਮੁੰਡਾ ਗੱਭਰੂ ਚੜ੍ਹਦੀ ਮਾਲੀ ਦੇ ਵਿੱਚ ਆਣ ਕੇ ਜਿਉਂਦਾ ਬੰਦਾ ਤੇਰੇ ਬੰਦੇ ਦੇ ਭੁਲੇਖੇ ਜਾਂ ਤੇਰੇ ਭਰਾ ਦੇ ਭੁਲੇਖੇ 'ਚ ਦਿਖਦਾ ਸੁਪਨੇ।
ਦੀਂਹਦਾ ਬਾਬਾ ਜੀ, ਦੀਂਹਦਾ ਗਾ ਬਾਬਾ ਜੀ।
ਹਾਂ, ਦੇਖਦਾ ਤੇ ਹਾਂ, ਨਹੀਂ ਤੇ ਪੁੱਤ ਕਰਦੀ ਨਾ ਤੂੰ ਆਈ ਆ ਜੈਤੋ ਤੋਂ ਪੁੱਛਾਂ ਲੈ ਕੇ ਤੇ ਹੁਣ ਛਿੰਦੇ ਸਾਹਿਬ ਦੇ ਅੱਗੇ ਬੈਠੀ ਤੇ ਮੈਂ ਤੇ ਤਸੱਲੀ ਕਰਾਉਣੀ ਆ।
ਹਾਂਜੀ। ਹਾਂਜੀ। ਨਹੀਂ ਬਾਬਾ ਜੀ, ਦੀਂਹਦਾ ਗਾ।
ਬੋਲ ਸੱਚੇ ਦਰਬਾਰ
ਆਰ ਕੀ ਜੈ।
ਜਿੰਦਾ ਸਵੇਰ ਨੂੰ ਸਰੀਰ ਮਿੱਟੀ ਬਣ ਜਾਂਦਾ, ਉੱਠਿਆ ਨਹੀਂ ਜਾਂਦਾ।
ਉੱਠਿਆ ਨਹੀਂ ਜਾਂਦਾ।
ਐ ਕਦੀ ਡਿੱਗਦੀ ਆ, ਕਦੀ ਐ ਡਿੱਗਦੀ ਆ, ਚਾਹ ਨਹੀਂ ਬਣਦੀ ਮੁੜ ਕੇ ਤੇ ਹੁੰਦਾ ਨਾ ਮੈਂ ਹੱਕ ਕਹੇ।
ਹਾਂਜੀ। ਨਹੀਂ, ਕੁਛ ਨਹੀਂ ਆਂਦਾ ਬਾਬਾ।
ਇੱਕ ਭੈਣੇ ਮੈਨੂੰ ਦੱਸੀ, ਸੁੱਤੀ ਪਈ ਦਾ ਗੂਠਾ ਜਾਂ ਪੈਰ ਖਿੱਚਿਆ ਜਾਂਦਾ ਹੋਵੇ,
ਹਾਂਜੀ ਬਾਬਾ ਜੀ, ਪੈਰ ਵੀ ਖਿੱਚਿਆ ਜਾਂਦਾ, ਦਬਾ ਵੀ ਪੈਂਦਾ।
ਸੁੱਤੀ ਪਈ ਦਾ ਗੂਠਾ ਖਿੱਚਿਆ ਜਾਂਦਾ ਪੈਂਦਾ ਨਾ, ਇੱਥੇ ਛਾਤੀ ਤੋਂ ਦਬਾਅ ਆ ਜਾਂਦਾ।
ਖਿੱਚਿਆ ਜਾਂਦਾ ਜੀ। ਹਾਂਜੀ। ਹਾਂਜੀ।
ਹੱਕ ਕਹੇ। ਰਾਤ ਨੂੰ ਉੱਠ ਕੇ ਬਹਿ ਜਾਂਦੀ ਆ, ਰੋਣ ਲੱਗ ਪੈਂਦੀ ਆ। ਨਾ ਤਾਂ ਮੇਰੇ ਹੱਥ ਕੋਈ ਵੈਦ ਬਣਿਆ, ਨਾ ਮੇਰੇ ਹੱਥ ਕੋਈ ਡਾਕਟਰ ਬਣਿਆ, ਤੇ ਨਾ ਕੋਈ ਸਾਲਾ ਬਾਬਾ ਹੀ ਬਣਿਆ ਮੇਰੇ ਵਾਸਤੇ।
ਹਾਂਜੀ। ਹਾਂਜੀ ਬਾਬਾ। ਹਾਂਜੀ ਬਾਬਾ ਜੀ।
ਇਹ ਕਹਿੰਦੀ ਆ ਨਾ ਤੂੰ ਵੀ ਨਾ ਤਾਂ ਕੋਈ ਸਾਲਾ ਡਾਕਟਰ ਹੀ ਹੈਗਾ ਮੇਰੇ ਵਾਸਤੇ, ਨਾ ਕੋਈ ਮੇਰੇ ਕੋਲੇ ਬਾਬਾ, ਤੇ ਨਾ ਕੋਈ ਮੇਰਾ ਵੈਦ ਆ।
ਹਾਂਜੀ ਬਾਬਾ ਜੀ। ਹਾਂਜੀ। ਹਾਂਜੀ।
ਠੀਕ ਆ, ਇਹ ਤਿੰਨ ਚੀਜ਼ਾਂ ਤੈਨੂੰ ਫੜਦੀਆਂ। ਇੱਕ ਤਾਂ ਪ੍ਰੇਤ ਬੰਦਾ, ਇੱਕ ਤੇਰੀ ਨਨਾਣ, ਇੱਕ ਪ੍ਰੇਤ ਬੰਦਾ ਹੋਰ ਆ, ਦੋ ਆ।
ਠੀਕ ਹੈ।
ਠੀਕ ਆ, ਪਤਾ ਨਹੀਂ ਝੂਠ ਮਾਰ ਗਿਆ ਕਿ ਸੱਚ ਕਹਿ ਗਿਆ। ਮੈਂ ਜਿਹਨੂੰ ਫੜਿਆ ਕੰਨੋਂ, ਜਿਹੜਾ ਗੂਠਾ ਕਹਿੰਦਾ, ਆਂਦਾ ਮੈਂ ਇਹਨਾਂ ਦੇ ਮਾਮੇ ਦਾ ਮੁੰਡਾ ਮਰਿਆ। ਬੋਲ ਸੱਚੇ ਦਰਬਾਰ। ਮਰਿਆ ਤੁਹਾਡੇ ਮਾਮੇ ਦਾ ਮੁੰਡਾ?
ਸਾਡੇ ਸਾਡੇ ਮਾਮੇ ਮੇਰੇ ਉੱਥੋਂ ਤਾਂ ਨਹੀਂ ਮਰਿਆ, ਇੱਥੋਂ ਤਾਂ ਇਹਨਾਂ ਦੇ ਮਾਮੇ ਦਾ ਮੁੰਡਾ ਤਾਂ ਮਰਿਆ।
ਹੂੰ, ਮਰਿਆ ਨਾ।
ਮਾਮੇ ਦਾ ਮੁੰਡਾ ਤਾਂ ਹੈਗਾ ਨਾ।
ਉਹਦਾ ਵੀ ਮਾਮੇ ਦਾ ਮੁੰਡਾ ਆਂਦਾ, ਗੱਭਰੂ ਨੌਜਵਾਨ ਚੜ੍ਹਦੀ ਮਾਲੀ ਜਿਹੜਾ ਮੇਰੀ ਮੌਤ ਹੋ ਗਈ, ਮੌਤ ਮੇਰਾ ਘਰੋਂ ਬਾਹਰ ਹੋ ਗਈ, ਮੈਂ ਮਰਿਆ ਹੀ ਘਰੇ ਆਇਆ। ਬੋਲ ਸੱਚੇ ਦਰਬਾਰ।
ਮਾਮੇ ਦੇ ਮੁੰਡੇ ਤਾਂ ਉਹਨਾਂ ਦੇ ਦੋ ਮਰੇ ਆ ਇਹਦੇ ਡੈਡੀ ਦੇ, ਤੇ ਐ ਨੀ ਪਤਾ ਵੀ ਕਿਹੜਾ।
ਮੈਨੂੰ ਇਹ ਨਹੀਂ ਪਤਾ ਵੀ ਕਿਹੜਾ ਮਰਿਆ ਕਿ ਛੋ- ਬਾਬਾ ਛੋਟਾ ਮਰਿਆ ਕਿ ਵੱਡਾ? ਆਂਦਾ ਵੱਡਾ ਮਰਿਆ। ਬੋਲ ਸੱਚੇ ਦਰਬਾਰ। ਆਂਦਾ ਮੈਂ ਬਾਹਰ ਗਿਆ ਤੇ ਬਾਹਰ ਹੀ ਮੇਰੀ ਮੌਤ ਵੀ ਮਰੀ, ਮਰੇ ਦੀ ਲਾਸ਼ ਮੇਰੀ ਘਰੇ ਆ ਗਈ। ਬੋਲ ਸੱਚੇ ਦਰਬਾਰ। ਇਹ ਬੰਦਾ ਚੱਲੀ ਬਾਬਾ ਇੱਕ ਵਾਰੀ ਜੱਫੀ ਕੁੜੀਏ ਤੈਨੂੰ ਪਾਉਣ ਆ ਜਾਂਦੀ ਹੈਂ, ਪਾਉਣ ਆਉਂਦੀ, ਖੇਡਣ ਲੱਗ ਪੈਂਦੀ, ਬੋਲਦਾ ਨਹੀਂ ਵਿੱਚ ਕੁਛ।
ਹਾਂਜੀ ਬਾਬਾ, ਹਾਂਜੀ, ਚੌਵੀ ਘੰਟੇ ਪਾਉਣਾ। ਹਾਂਜੀ ਬਾਬਾ। ਬੋਲਦਾ ਨੀ ਬਾਬਾ, ਉਹ ਸੱਪ ਹੀ ਮਿਲੀ ਜਾਂਦਾ ਚਾਹ।
ਹੱਕ ਕਹੇ ਚੱਲੀ ਸਾਲਾ।
ਉਹ ਛੱਡ ਲੈ ਮਾਤਾ ਦੇ ਕਹਿਣਾ।